ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰ ਜੀ, ਕੱਲ੍ਹ ਆਪਣਾ ਟੂਰ ਆ ਜੀ ਮੋਗਾ, ਜਗਰਾਵਾਂ, ਰਾਜਕੋਟ, ਲੁਧਿਆਣਾ ਜੀ। ਜਿਹੜੇ ਵੀਰ ਨੇ ਕੋਈ ਵੀ ਆਪਣੇ ਪਸ਼ੂ ਦੀ ਵੀਡੀਓ ਬਣਾਉਣੀ ਹੈ ਜੀ, ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਨੰਬਰ ਆਪਣਾ 9592374003, ਆਪਣਾ ਨੰਬਰ ਸਕਰੀਨ ਦੇ ਉੱਪਰ ਚੱਲੂਗਾ ਜੀ। ਬਹੁਤ ਬਹੁਤ ਧੰਨਵਾਦ ਜੀ। ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਕਾਈਨੌਰ, ਜ਼ਿਲ੍ਹਾ ਰੋਪੜ। ਦੋਸਤੋ, ਇਸ ਘਰ ਚੋਂ ਕਾਫੀ ਟਾਈਮ ਪਹਿਲਾਂ ਇੱਕ ਵੀਡੀਓ ਬਣਾਈ ਸੀ, ਉਦੋਂ ਵੀ ਜਰਸੀ ਦੀ ਬਣਾਈ ਸੀ ਤੇ ਅੱਜ ਫਿਰ ਇੱਕ ਜਰਸੀ ਵੈੜ ਦੀ ਵੀਡੀਓ ਬਣਾਉਣ ਜਾ ਰਹੇ ਹਾਂ। ਤਾਜੀ ਸੂਈ ਆ ਤੇ ਨਾਰਮਲ ਜਿਹੇ ਰੇਟ ਵਾਲੀ ਆ, ਤੇ ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੈੜ ਸੂਈ ਆ, 15 ਦਿਨ ਸੂਈ ਨੂੰ ਟਾਈਮ ਹੋ ਗਿਆ ਤੇ 12 ਲੀਟਰ ਦੁੱਧ ਖੁੱਲ੍ਹਾ ਤਿਆਰ ਆ। ਬੱਚਾ ਮਗਰ ਵੱਛੀ ਆ ਗਈ ਹੈ ਦੋਸਤੋ। ਤੇ ਬਾਈ ਕਹਿੰਦਾ ਜੇ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤਾਂ 13-14 ਕਿਲੋ ਦੁੱਧ ਖੁੱਲ੍ਹਾ ਚਵਾ ਦੂਗੀ ਦੋਸਤੋ। ਹਜੇ 12 ਲੀਟਰ ਦੁੱਧ ਖੁੱਲ੍ਹਾ ਵੀਰ ਕਹਿੰਦਾ ਤਿਆਰ। ਹਵਾਨਾ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਆ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਤੇ ਵੀਡੀਓ ਬਣਾਉਣ ਦਾ ਟਾਈਮ ਸੁਬਾਹ ਦਾ ਦੋਸਤੋ, ਉਸ ਹਿਸਾਬ ਲਈ ਵੀ ਜੱਜਮੈਂਟ ਕਰਿਆ ਜੇ, ਠੀਕ ਹੈ ਜੀ। ਥਣਾ ਸਾਈਜ਼ ਚੈੱਕ ਕਰ ਸਕਦੇ ਆ, ਚਾਰੇ ਥਣਾ ਸਾਈਜ਼ ਸੋਹਣਾ, ਫੁੱਲ ਗੈਪ ਤੇ ਕੱਲੇ ਕੱਲੇ ਨਿਖਰਵੇਂ ਲੱਗੇ ਹੋਏ ਆ, ਦੇਖ ਸਕਦੇ ਆ। ਪਿਓਰ ਪੰਜਾਬ ਵਾਲੀ ਜਰਸੀ ਆ, ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ ਦੋਸਤੋ ਵੈੜ ਆ। ਕੰਨ ਛੋਟੇ ਆ, ਦੇਖ ਸਕਦੇ ਆ, ਬੋਦੀ ਵਾਲੀ ਵੈੜ ਆ ਦੋਸਤੋ ਜਰਸੀ। ਬੱਚਾ ਮਗਰ ਵੱਛੀ ਆ ਗਈ ਆ, ਉਹ ਵੀ ਚੰਗੀ ਆ ਦੋਸਤੋ, ਜਰਸੀ ਆ, ਦੇਖ ਸਕਦੇ ਆ। ਕੱਦ ਕਾਠ ਦੋਸਤੋ ਫੁੱਲ ਕੱਦ ਕਾਠ ਵਾਲਾ ਦੋਸਤੋ ਵੈੜ ਦਾ, ਕੋਈ ਛੋਟੀ ਵੈੜ ਨਹੀਂ ਗੀ। ਹਵਾਨਾ ਦੋਸਤੋ ਬੈਕ ਸਾਈਡ ਤੋਂ ਫਿਰ ਦੁਬਾਰਾ ਤੋਂ ਚੈੱਕ ਕਰ ਸਕਦੇ ਆ, ਦੇਖ ਸਕਦੇ ਆ। ਹਵਾਨੇ ਸਾਈਜ਼ ਦੋਸਤੋ ਸੋਹਣਾ ਵਾ, ਫੁੱਲ ਗੈਪ ਤੇ ਕੱਲੇ ਕੱਲੇ ਨਿੱਕਰਵੇਂ ਸੋਹਣੇ ਥਣ ਲੱਗੇ ਹੋਏ ਚਾਰੇ। ਤੇ ਬਾਈ ਨੇ ਵੈੜ ਦਾ ਪ੍ਰਾਈਸ ਰੱਖਿਆ ਹੋਇਆ 32,000 ਰੁਪਈਆ, ਉਹ 'ਚੋਂ ਵੀਰ ਕਹਿੰਦਾ ਮਾਣ ਤਾਣ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਿਆ ਜੇ। ਦੋਸਤੋ, ਅੱਜ ਦੀ ਵੀਡੀਓ 'ਚ ਇਹੀ ਇੱਕ ਜਰਸੀ ਵੈੜ ਬਾਈ ਦੀ ਵਿਕਾਊ ਸੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਵੀਡੀਓ ਮੇਰੀਆਂ ਸਾਰੀਆਂ ਰੂਟੀਨ 'ਚ ਦੇਖਣ ਲਈ ਮੈਂ ਸਾਰਿਆਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।